ਆ ਜਾਨ ਮਾਣ ਕੇ ਗੋਣ ਮੈਂ ਸਟਾਪ ਕਰਾ ਤਾਹਾਂ ਜਾ ਰਿਹਾ ਕਰੀਆ ਅੱਛਾ ਅੱਛਾ ਇਹ ਤੁਰੀ ਆਈ ਤੁ ਸ਼ਮਸ਼ੀਂਸ ਆ ਰਹੇ ਨੂੰ ਪਤਾ ਕੀ ਇੰਤਜ਼ਾਮ ਜੇ ਲੱਗਾ ਖੋਇਆ ਸਾਨਾ ਤੇ ਕੋਈ ਮਾਇਆ ਜਿਆਦਾ ਪਹੁੰਚੇ ਸਾਡੇ ਵੀਰ ਨੇ ਜੀਣਾ ਹੀ ਤੇ ਵੀਰ ਜੀਣਾ ਹੀ ਅਜੇ ਮਾਦੇ ਵੀ ਨਛੜਾਈ ਅੱਜ ਅੱਗੇ ਹੋਈ ਦੁਬਾਰਾ ਇਹ ਬਦਿਆਨੀ ਹੈ ਇਹ ਕੋਈ ਕੀ ਬਤ ਨਹੀਂ ਆ ਬਰੋਨੀ ਦੁਨੀਆ ਨਹੀਂ ਕੁਝ ਵੀ ਸਾਡੇ ਕੁਝ ਵੀ ਆਟਾ ਅਜਾ ਕੁਝ ਨਹੀਂ ਆ ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਹਾਂਗੀਰ ਜਹਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਬਤਾ ਹੋ ਜਾਂਦੀਆਂ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਰਾਈ ਨਵੇਂ ਬੜੀਆਂ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਅਰ ਸਮਝਾਇਆ ਹੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪਾਣੀ ਕੀ ਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਇਕੱਲਾ ਇਕੱਲਾ ਬੱਚਾ ਹੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁੱਖदाई ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਉਹ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀ ਯਾਰ ਸਮਝਾਇਆ ਸੀ ਨਿਹਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ ਪਰ ਹੋਰ ਕੀ ਪਤਾ ਉਹਦੇ ਕੀ ਮਨ ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਢਾਈ ਡਾ ਕਰਦਾ ਜੀ ਕੋਈ ਨਾ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਾਕਾ ਬਰਾਦਰੀ ਕੋਈ ਨਹੀਂ ਰਹੋਦਾ ਪਿੰਡ ਜੀ ਰਹਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਤੇ ਕਹਿੰਦੇ ਨੇ ਵੀ ਇਹ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਸਾਰਾ ਪਰਿਵਾਰ ਆਹ ਉਹ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਜੀ ਆਹ ਤੁਹਾਡੇ ਸਾਹਮਣੇ ਜੋ ਘੱਗਾ ਵਾ ਉਹ ਤੇ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆਈਦੇ ਤੁਹਾਡੇ ਸਾਰੇ ਕਹਿਣ ਤੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫੇਰ ਆ ਮੀਡੀਆ ਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੋ ਗਿਆ ਸੱਚਾ ਠੀਕ ਹੈ ਜੀ ਕੀ ਗੱਲਬਾਤ ਕੀ ਹੋਈ ਆ ਜਾਨੋ ਜਾਂ ਦਿਵਿਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸਖਦੇਵ ਸਿੰਘ ਨੇ ਅਸੀਂ ਮੌਕੇ ਤੇ ਪਹੁੰਚੇ ਆਂ ਅੰਡੋ ਗੰਡੋ ਮੇਰੇ ਕੋਲ ਪਤਾ ਕੀਤਾ ਵਾ ਇਹਦੇ ਪਹਿਨਾਂ ਦੇ ਪਿੰਲਾ ਰੰਜ ਜਾਈ ਚਲਦੀ ਸੀਗੀ ਇੱਕ ਦੋ ਇੱਕ ਦੋ ਜਣਾਂ ਗਾਲੀ ਗਲੋਚ ਕਰਦੇ ਸੀਗੇ ਤੇ ਅੱਜ ਇਹ ਬਲਕੀਸ਼ ਸਿੰਘ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਮਾਰ ਕੇ ਰਾਤ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਦਾ ਇਹ ਮੁੱਦੋ ਕੁਣ ਕੀ ਕਾਰਵਾਈ ਕੀ ਅਮਲ ਚੱਲਿਆ ਦੀ ਆ ਤਪੀ ਚੱਲਣੀ ਆ ਤਪੀ ਇਸ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਥਾਣੇ ਕਿ ਮੋਦ ਦੀ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ ਆ ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਂ ਲਖਨਊ ਭੇਜਿਆ ਗਿਆ ਵਾ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾਰ ਕੀਤਾ ਜਾਏਗਾ ਹਾਂ ਧਿਆਗ ਸਿੰਘ ਜਿਹੜੇ ਬੰਦੇ ਹਾਂ ਧਿਆਗ ਸਿੰਘ ਦੱਸਦੇ ਪੁਰਾਣੇ ਰਣਜੀਤ ਸਿੰਘ ਲੱਗਦੇ ਮਾਮਲੇ ਦੇ ਲੱਗਦੇ ਪਹੁੰਚਿਆ ਜਾ ਕੋਰਟ ਬਲੀ ਨਾਲ ਦੀ ਚਲਦੀ ਸੀਗੀ